ਕੁਐਸਚਨ ਨੰਬਰ 9, ਹੇਠਾਂ ਲਿਖੀ ਗਈ ਰਸਾਇਣਿਕ ਕਿਰਿਆ ਦੇ ਸੰਬੰਧ ਵਿੱਚ ਕਿਹੜੇ ਕਥਨ ਗਲਤ ਹਨ? ਬੇਟੇ, ਇਹ MCQ ਹੈ, ਯਾਨੀ ਕਿ ਇੱਕ ਨੰਬਰ ਦਾ ਪ੍ਰਸ਼ਨ ਹੈਗਾ। ਇਹਦੇ ਵਿੱਚ ਦੇਖਣ 'ਚ ਕੁਐਸਚਨ ਬਹੁਤ ਵੱਡਾ ਹੈ। ਅਸੀਂ ਇਹਨੂੰ ਤਾਂ ਹੀ ਸੋਲਵ ਕਰ ਸਕਾਂਗੇ ਜੇ ਸਾਨੂੰ ਆਕਸੀਕਰਨ ਤੇ ਲਘੂਕਰਨ ਦਾ ਕਨਸੈਪਟ ਚੰਗੀ ਤਰ੍ਹਾਂ ਕਲੀਅਰ ਹੋਊਗਾ, ਠੀਕ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਇਕੁਏਸ਼ਨ ਦੇਖ ਲਈਏ। ਇਕੁਏਸ਼ਨ ਕੀ ਹੈ? PbO, ਯਾਨੀ ਕਿ Pb ਦਾ ਮਤਲਬ ਹੁੰਦਾ ਬੇਟੇ ਲੈਡ। Pb ਦਾ ਮਤਲਬ ਲੈਡ, ਲੈਡ ਇੱਕ ਧਾਤ ਹੈ। PbO means lead oxide. ਇਹ ਕਾਰਬਨ ਨਾਲ ਕਿਰਿਆ ਕਰ ਰਹੀ ਹੈ, ਤਾਂ ਕਿਰਿਆ ਕਰਕੇ ਇਸ ਤੋਂ ਲੈਡ ਬਣਿਆ ਤੇ ਕਾਰਬਨ ਡਾਈਆਕਸਾਈਡ ਗੈਸ ਬਣੀ। ਤਾਂ ਇਹ ਸਮੀਕਰਨ ਹੈ। ਇਹ ਸਮੀਕਰਨ 'ਚ ਚਾਰ ਸਟੇਟਮੈਂਟਾਂ ਦਿੱਤੀਆਂ ਹੋਈਆਂ ਨੇ। ਅਸੀਂ ਇਹ ਪਤਾ ਕਰਨਾ ਹੈ ਇਹਨਾਂ ਚਾਰਾਂ ਸਟੇਟਮੈਂਟਾਂ 'ਚੋਂ ਕਿਹੜੀ ਕਿਹੜੀ ਸਟੇਟਮੈਂਟ ਗਲਤ ਹੈ। ਠੀਕ ਨਹੀਂ ਪਤਾ ਕਰਨੀ, ਗਲਤ ਸਟੇਟਮੈਂਟ ਦੇਖਣੀ ਹੈ, ਠੀਕ ਹੈ ਜੀ? ਤਾਂ ਹੁਣ ਜਿਵੇਂ ਪਹਿਲੀ ਸਟੇਟਮੈਂਟ ਹੈ, ਲੈਡ ਦਾ ਲਘੂਕਰਨ ਹੋ ਰਿਹਾ ਹੈ। ਲੈਡ, ਲੈਡ ਦਾ ਮਤਲਬ Pb, lead ਦਾ ਲਘੂਕਰਨ ਹੋ ਰਿਹਾ ਹੈ। ਦੇਖੋ ਬੇਟੇ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਮੈਂ ਦੱਸਿਆ ਸੀ ਕਿ ਜਦ ਅਸੀਂ ਇਹ ਪਤਾ ਕਰਨਾ ਹੋਵੇ ਨਾ ਕਿਸੇ ਚੀਜ਼ ਦਾ ਲਘੂਕਰਨ ਹੋ ਰਿਹਾ ਹੈ ਕਿ ਆਕਸੀਕਰਨ ਹੋ ਰਿਹਾ ਹੈ, ਤਾਂ ਇਸ ਪਾਸੇ ਤੋਂ ਨਹੀਂ ਕੀਤਾ ਜਾਂਦਾ, ਇਸ ਪਾਸੇ ਤੋਂ ਨਹੀਂ ਕੀਤਾ ਜਾਂਦਾ, ਪ੍ਰੋਡਕਟ ਵਾਲੀ ਸਾਈਡ ਤੋਂ ਨਹੀਂ ਕੀਤਾ ਜਾਂਦਾ। ਫਿਰ ਕਿੱਧਰੋਂ ਕੀਤਾ ਜਾਂਦਾ ਹੈ? ਰਿਐਕਟੈਂਟ ਵਾਲੀ ਸਾਈਡ, ਯਾਨੀ ਕਿ ਜਿੱਧਰ ਅਭਿਕਾਰਕ ਰੱਖੇ ਨੇ, ਜਿਹੜੀਆਂ ਚੀਜ਼ਾਂ ਆਪਸ 'ਚ ਕਿਰਿਆ ਕਰ ਰਹੀਆਂ ਨੇ, ਉਧਰੋਂ ਉੱਤਰ ਲੈਣਾ। ਤਾਂ ਫਿਰ ਇਹਦਾ ਮਤਲਬ ਜੇ ਇਹ ਕਹਿ ਰਹੇ ਨੇ ਲੈਡ ਦਾ ਲਘੂਕਰਨ ਹੋ ਰਿਹਾ ਹੈ, ਇਹ ਗਲਤ ਸਟੇਟਮੈਂਟ ਹੈ, ਠੀਕ ਹੈ ਜੀ? ਦੂਸਰੀ, ਕਾਰਬਨ ਡਾਈਆਕਸਾਈਡ ਦਾ ਆਕਸੀਕਰਨ ਹੋ ਰਿਹਾ ਹੈ। ਫਿਰ ਇਧਰੋਂ ਕਹੀ ਜਾਂਦੇ ਨੇ ਆਕਸੀਕਰਨ ਹੋ ਰਿਹਾ, ਇਹ ਵੀ ਗਲਤ ਸਟੇਟਮੈਂਟ ਹੈ, ਕਿਉਂਕਿ ਫਿਰ ਇਹ ਉਤਪਾਦ ਦੇ ਵਿੱਚੋਂ ਲੈ ਰਹੇ ਨੇ, ਜਦਕਿ ਉਤਪਾਦ ਵਿੱਚੋਂ ਤਾਂ ਅਸੀਂ ਦੱਸ ਹੀ ਨਹੀਂ ਸਕਦੇ, ਤਾਂ ਇਹ ਗਲਤ ਸਟੇਟਮੈਂਟ ਹੈ। ਤੀਜਾ ਹੈ, ਕਾਰਬਨ ਦਾ ਆਕਸੀਕਰਨ ਹੋ ਰਿਹਾ। ਹੁਣ ਇਹ ਇਸ ਸਾਈਡ ਤੋਂ ਆਏ, ਕਹਿੰਦੇ ਕਾਰਬਨ ਦਾ ਆਕਸੀਕਰਨ ਹੋ ਗਿਆ, ਬਿਲਕੁਲ ਸਹੀ ਹੈ। ਆਕਸੀਜਨ ਪਹਿਲਾਂ ਲੈਡ ਨਾਲ ਜੁੜੀ ਹੋਈ ਸੀ, ਹੁਣ ਕਾਰਬਨ ਨਾਲ ਜੁੜ ਗਈ, ਤਾਂ ਹੀ ਤਾਂ ਕਾਰਬਨ ਡਾਈਆਕਸਾਈਡ ਬਣਿਆ। ਤਾਂ ਕਾਰਬਨ ਦਾ ਆਕਸੀਕਰਨ ਹੋ ਰਿਹਾ, ਇਹ ਸਹੀ ਹੈ। ਫਿਰ ਅੱਗੇ ਲੈਡ ਆਕਸਾਈਡ ਦਾ ਲਘੂਕਰਨ ਹੋ ਰਿਹਾ ਹੈ, ਇਹ ਵੀ ਸਹੀ ਹੈ। ਲੈਡ ਆਕਸਾਈਡ ਦਾ ਲਘੂਕਰਨ, ਲਘੂਕਰਨ ਦਾ ਮਤਲਬ ਕਿ ਪਹਿਲਾਂ ਜੋ ਆਕਸੀਜਨ ਜੁੜੀ ਹੋਈ ਸੀ ਟੁੱਟ ਕੇ ਅਲੱਗ ਹੋ ਗਈ, ਤਾਂ ਹੀ ਤਾਂ ਇੱਥੇ ਸਿਰਫ ਲੈਡ ਰਹਿ ਗਿਆ ਸੀ। ਤਾਂ ਇਹ ਸਟੇਟਮੈਂਟ ਵੀ ਸਹੀ ਹੈ। ਤਾਂ ਹੁਣ ਅਸੀਂ ਦੇਖਦੇ ਹਾਂ, ਚਾਰ ਚੋਂ ਦੋ ਸਟੇਟਮੈਂਟਾਂ ਜੀ ਗਲਤ ਨੇ, ਇੱਕ ਤਾਂ A, ਦੂਜੀ B। ਤਾਂ ਇੱਥੇ ਹੁਣ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਇੱਥੇ ਆਪਸ਼ਨ A, option B ਇਹ ਗਲਤ ਹੈ। ਇਹ ਕੌਣ ਕਹਿ ਰਿਹਾ ਹੈ? ਇਹ ਕਹਿ ਰਹੀ ਹੈ ਪਹਿਲੀ ਆਪਸ਼ਨ, ਫਸਟ ਆਪਸ਼ਨ। ਤਾਂ ਇਹਦੇ 'ਚ ਸਾਡਾ ਉੱਤਰ ਇਹ ਫਸਟ ਆਪਸ਼ਨ ਹੈ, ਜਿਹੜੀ ਕਿ ਕਹਿ ਰਹੀ ਹੈ A ਤੇ B statement ਗਲਤ ਨੇ। ਅਸੀਂ ਚੈੱਕ ਕਰ ਲਿਆ ਕਿ ਗਲਤ ਨੇ।